ਲੋ ਜੀ, ਪਹਿਲਾਂ ਆਏਗਾ ਸ਼ਾਹੀ ਪਨੀਰ।
ਸ਼ਾਹੀ ਪਨੀਰ।
ਸ਼ਾਹੀ ਲੋਕਾਂ ਲਈ।
ਕਿਆ ਬਾਤ ਹੈ, ਸ਼ਾਹੀ ਲੋਕਾਂ ਲਈ ਜੀ ਸ਼ਾਹੀ ਪਨੀਰ ਤੁਸੀਂ ਦੇਖ ਸਕਦੇ ਹੋ। ਤੇ ਬਾਉਲ ਦਾ ਸਾਈਜ਼ ਵੀ ਇੱਕ ਵਾਰੀ ਦੇਖ ਲਿਓ ਕਿੰਨਾ ਕੁ ਵੱਡਾ ਹੈ, ਤੁਸੀਂ ਰੱਜ ਕੇ ਖਾ ਸਕਦੇ ਹੋ। ਤੇ ਭਾਜੀ, ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਇਹ ਜੀ ਸਵੇਰੇ 6 ਵਜੇ ਤੋਂ ਅਸੀਂ ਸ਼ੁਰੂ ਕਰ ਦਿੰਦੇ ਜੀ ਬਣਾਉਣਾ ਤੇ 9 ਵਜੇ ਤੱਕ ਤਿਆਰ ਕਰ ਦਈਏ।
ਜੀ।
9 ਵਜੇ ਸਾਡੇ ਕੋਲ ਜਦੋਂ ਮਰਜ਼ੀ ਆ ਜਾਓ, 9 ਤੋਂ ਲੱਗ ਕੇ ਰਾਤ ਦੇ 10 ਵਜੇ ਤੱਕ।
ਜੀ।
ਹਾਂ, ਨੌਨ ਸਟਾਪ ਗੱਡੀ ਚੱਲਦੀ ਸਾਡੀ। ਲੋ ਜੀ, ਇਹ ਦਾਲ ਮੱਖਣੀ ਸਾਡੀ ਵਧੀਆ।
ਆ ਦੇਖ ਸਕਦੇ ਹੋ ਦਾਲ ਮੱਖਣੀ। ਦੇਗ ਦੇ ਵਿੱਚ ਜਿਹੜੇ ਸਪੈਸ਼ਲ ਤੁਹਾਨੂੰ ਦਾਲ ਮੱਖਣੀ ਦਾ ਸਵਾਦ ਖਾਣ ਨੂੰ ਮਿਲਣ ਵਾਲਾ ਹੈ।
ਹਾਂ, ਪੁਲਾਓ ਬਣਾਈ ਦੇ ਜੀ।
ਜੀ।
ਇਹ 'ਚ ਗਾਜਰ ਹੁੰਦੀ, ਮਟਰ ਹੁੰਦੇ, ਸੋਇਆਬੀਨ ਪਾਈ ਦੀ ਹੈ ਜੀ ਵਧੀਆ।
ਆ ਤੁਸੀਂ ਦੇਖ ਸਕਦੇ ਹੋ, ਲੱਖਾਂ ਦੀ ਨੌ ਲੱਖਾ ਥਾਲੀ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਸ਼ਾਹੀ ਪਨੀਰ ਦੀ ਤੇ ਦੇਖ ਸਕਦੇ ਹੋ, ਇੱਕ ਤਾਂ ਪਨੀਰ ਉੱਪਰੋਂ ਜਿਹੜਾ ਹੈ ਦੇਸੀ ਘਿਓ ਪਾਇਆ, ਜਿਹੜਾ ਇਹਨਾਂ ਦਾ ਫੇਮਸ ਹੈ ਬੈਂਗਣ ਦਾ ਭਰਤਾ, ਦੇਖ ਕੇ ਤੁਹਾਡੇ ਮੂੰਹ ਤੇ ਵੀ ਜ਼ਰੂਰ ਪਾਣੀ ਆਇਆ ਹੋਊਗਾ। ਨਾਲ ਦੀ ਨਾਲ ਜਿਹੜਾ ਹੈ ਕੜੀ ਪਕੌੜਾ, ਦਾਲ ਮੱਖਣੀ ਤੇ ਨਾਲ ਜੇ ਤੁਸੀਂ ਦੇਖ ਸਕਦੇ ਹੋ ਆ ਹੈਗੇ ਗਰਮ ਗਰਮ ਰਾਈਸ ਯਾਨੀ ਕਿ ਪੁਲਾਓ, ਤੇ ਇਸ ਦੇ ਨਾਲ ਹੀ ਜਿਹੜੇ ਤੁਸੀਂ ਦੇਖ ਸਕਦੇ ਹੋ ਨਾਲ ਹੈਗੇ ਆ ਲੱਛੇ ਪਰੌਠੇ। ਭਾਜੀ, ਕੀ ਕੀ ਪਾ ਰਹੇ ਹੋ?
ਲੋ ਜੀ, ਪਹਿਲਾਂ ਆਏਗਾ ਸ਼ਾਹੀ ਪਨੀਰ।
ਸ਼ਾਹੀ ਪਨੀਰ।
ਸ਼ਾਹੀ ਲੋਕਾਂ ਲਈ।
ਕਿਆ ਬਾਤ ਹੈ, ਸ਼ਾਹੀ ਲੋਕਾਂ ਲਈ ਜੀ ਸ਼ਾਹੀ ਪਨੀਰ ਤੁਸੀਂ ਦੇਖ ਸਕਦੇ ਹੋ। ਤੇ ਬਾਉਲ ਦਾ ਸਾਈਜ਼ ਵੀ ਇੱਕ ਵਾਰੀ ਦੇਖ ਲਿਓ ਕਿੰਨਾ ਕੁ ਵੱਡਾ ਹੈ, ਤੁਸੀਂ ਰੱਜ ਕੇ ਖਾ ਸਕਦੇ ਹੋ। ਤੇ ਭਾਜੀ, ਕਿੰਨਾ ਟਾਈਮ ਲੱਗਦਾ ਇਹ ਚੀਜ਼ਾਂ ਤਿਆਰ ਕਰਨ ਨੂੰ?
ਇਹ ਜੀ ਸਵੇਰੇ 6 ਵਜੇ ਤੋਂ ਅਸੀਂ ਸ਼ੁਰੂ ਕਰ ਦਿੰਦੇ ਜੀ ਬਣਾਉਣਾ ਤੇ 9 ਵਜੇ ਤੱਕ ਤਿਆਰ ਕਰ ਦਈਏ।
ਜੀ।
9 ਵਜੇ ਸਾਡੇ ਕੋਲ ਜਦੋਂ ਮਰਜ਼ੀ ਆ ਜਾਓ, 9 ਤੋਂ ਲੱਗ ਕੇ ਰਾਤ ਦੇ 10 ਵਜੇ ਤੱਕ।
ਜੀ।
ਹਾਂ, ਨੌਨ ਸਟਾਪ ਗੱਡੀ ਚੱਲਦੀ ਸਾਡੀ।
ਕਿਆ ਬਾਤ ਹੈ।
ਹਾਂਜੀ।
ਮਤਲਬ ਜਿਹੜੀ ਆਈਟਮਸ ਰਹਿੰਦੀਆਂ ਨੇ ਰੋਜ਼ ਚੇਂਜ ਹੁੰਦੀ ਹੈ ਕਿ ਇੱਕੋ ਹੀ ਰਹਿੰਦੀਆਂ ਨੇ?
ਨਹੀਂ ਨਹੀਂ, ਬਦਲਦੀ ਰਹਿੰਦੀ ਹੈ ਮਤਲਬ। ਹਾਂ, ਇਹ ਮਤਲਬ 6-7 ਸਬਜ਼ੀਆਂ ਸਾਡੀਆਂ ਰਹਿਣੀਆਂ ਰਹਿਣੀਆਂ ਹੈ ਡੇਲੀ।
ਬਦਲਦੀ ਰਹਿੰਦੀ ਹੈ। ਤੇ ਭਾਜੀ, ਹੁਣ ਕੀ ਪਾ ਰਹੇ ਹੋ?
ਲੋ ਜੀ, ਇਹ ਦਾਲ ਮੱਖਣੀ ਸਾਡੀ ਵਧੀਆ।
ਆ ਦੇਖ ਸਕਦੇ ਹੋ ਦਾਲ ਮੱਖਣੀ। ਆ ਸਿਲਵਰ ਦੇ ਭਾਂਡੇ 'ਚ ਬਣਾਇਆ ਹੈ?
ਇਹ ਹਾਂਜੀ, ਹਾਂ, ਇਹ ਦੇਗ ਹੁੰਦੀ ਹੈ ਜੀ।
ਦੇਗ ਦੇ ਵਿੱਚ ਜਿਹੜੇ ਸਪੈਸ਼ਲ ਤੁਹਾਨੂੰ ਦਾਲ ਮੱਖਣੀ ਦਾ ਸਵਾਦ ਖਾਣ ਨੂੰ ਮਿਲਣ ਵਾਲਾ ਹੈ।
ਹਾਂ, ਪੁਲਾਓ ਬਣਾਈ ਦੇ ਜੀ। ਇਹ 'ਚ ਗਾਜਰ ਹੁੰਦੀ, ਮਟਰ ਹੁੰਦੇ, ਸੋਇਆਬੀਨ ਪਾਈ ਦੀ ਹੈ ਜੀ ਵਧੀਆ।
ਕਿਆ ਬਾਤ ਹੈ, ਕਿਆ ਬਾਤ। ਆ ਤੁਸੀਂ ਦੇਖ ਸਕਦੇ ਹੋ, ਲੱਖਾਂ ਦੀ ਨੌ ਲੱਖਾ ਥਾਲੀ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਗੱਲ ਕੀਤੀ ਜਾਵੇ ਸ਼ਾਹੀ ਪਨੀਰ ਦੀ ਤੇ ਦੇਖ ਸਕਦੇ ਹੋ, ਇੱਕ ਤਾਂ ਪਨੀਰ ਉੱਪਰੋਂ ਜਿਹੜਾ ਹੈ ਦੇਸੀ ਘਿਓ ਪਾਇਆ, ਜਿਹੜਾ ਇਹਨਾਂ ਦਾ ਫੇਮਸ ਹੈ ਬੈਂਗਣ ਦਾ ਭਰਤਾ, ਦੇਖ ਕੇ ਤੁਹਾਡੇ ਮੂੰਹ ਤੇ ਵੀ ਜ਼ਰੂਰ ਪਾਣੀ ਆਇਆ ਹੋਊਗਾ। ਨਾਲ ਦੀ ਨਾਲ ਜਿਹੜਾ ਹੈ ਕੜੀ ਪਕੌੜਾ, ਦਾਲ ਮੱਖਣੀ ਤੇ ਨਾਲ ਜੇ ਤੁਸੀਂ ਦੇਖ ਸਕਦੇ ਹੋ ਆ ਹੈਗੇ ਗਰਮ ਗਰਮ ਰਾਈਸ ਯਾਨੀ ਕਿ ਪੁਲਾਓ, ਤੇ ਇਸ ਦੇ ਨਾਲ ਹੀ ਜਿਹੜੇ ਤੁਸੀਂ ਦੇਖ ਸਕਦੇ ਹੋ ਨਾਲ ਹੈਗੇ ਆ ਲੱਛੇ ਪਰੌਠੇ। ਤੇ ਭਾਜੀ, ਜੇ ਕਿਸੇ ਨੇ ਇੱਧਰ ਆਣਾ ਹੋ, ਵਿਜ਼ਿਟ ਕਰਨਾ ਹੋ ਜਾਂ ਤੁਹਾਡੀ ਥਾਲੀ ਦਾ ਜਿਹੜਾ ਟੇਸਟ ਚਖਣਾ ਹੋਵੇ ਤੇ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ।
ਇਹ ਜੀ ਲੁਧਿਆਣਾ, ਸੁੰਦਰ ਨਗਰ, ਕਿੰਗ ਪੈਲਸ ਦੇ ਬਿਲਕੁਲ ਸਾਹਮਣੇ, ਲੱਖਾ ਨਾਨ ਵਾਲਾ।
ਜੀ। ਸੋ ਜੇ ਤੁਸੀਂ ਵੀ ਇਹਨਾਂ ਦੀ ਥਾਲੀ ਉਹ ਖਾਧੀ ਹੋਈ ਹੈ ਤਾਂ ਇੱਕ ਵਾਰੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਲੱਖਾਂ ਦੀ ਨੌ ਲੱਖਾ ਥਾਲੀ ਕਿੱਦਾਂ ਦੀ ਲੱਗੀ ਹੈ, ਇਹ ਵੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।